ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਗਰਮੀ ਹਲੇ ਹੈਗੀ ਹੋਈ ਹੈ ਤੇ ਅਸੀਂ ਤੁਹਾਡੇ ਵਾਸਤੇ ਠੰਡ ਵਾਲੇ ਸੂਟ ਦਿਖਾ ਰਹੇ ਹਾਂ। ਮੈਂ ਪਹਿਲਾਂ ਵੈਲਵਟ ਦੀ ਵੀਡੀਓ ਪਾਈ ਸੀਗੀ, ਉਹ ਵੀ ਸੂਟ ਮਤਲਬ ਕਿ ਬਹੁਤ ਘੱਟ, ਸਾਡੇ ਕੋਲ ਸਿਰਫ ਦੋ ਜਾਂ ਤਿੰਨ ਸੂਟ ਪਏ ਨੇ ਉਹਨਾਂ ਦੇ ਵਿੱਚੋਂ। ਉਹ ਅਸੀਂ ਤੁਹਾਨੂੰ ਕੋਸ਼ਿਸ਼ ਕਰਾਂਗੇ ਵੀ ਇਸ ਵੀਡੀਓ 'ਚ ਦਿਖਾ ਦੇਵਾਂ ਜਿਹੜੇ ਸੂਟ ਪਏ ਨੇ। ਅੱਜ ਉਹ ਸੂਟ ਲੈ ਕੇ ਆਈ ਜੀ ਕੁੱਲੂਪੱਟੀ ਦੇ, ਜਿਹੜੇ ਬਹੁਤ ਜ਼ਿਆਦਾ ਠੰਡ 'ਚ ਪੈਂਦੇ ਆ, ਜਿੱਦਾਂ ਜਨਵਰੀ ਮਹੀਨੇ 'ਚ। ਉਹ ਵਾਲੇ ਸੂਟ ਨੇ, ਬਹੁਤ ਜ਼ਿਆਦਾ ਗਰਮ ਰਹਿਣ ਵਾਲੇ ਸੂਟ ਕੁੱਲੂਪੱਟੀ ਦੇ ਸੂਟ ਨੇ। ਇਹ ਹੈਗੇ ਨੇ ਜੀ ਸਾਰੇ ਬ੍ਰਾਂਡਡ ਸੂਟ। ਅਸੀਂ ਜਿਹੜੇ ਪੱਚੀ ਸੌ ਵਾਲੇ ਸੂਟ ਲੈ ਕੇ ਆਉਂਦੇ ਹੁੰਦੇ ਆ, ਕਾਫੀ ਸਾਰੀ ਕੁਆਂਟੀਟੀ ਸਾਡੇ ਪਾਸ ਇਹ ਸਟਾਕ ਹੈਗਾ। ਦੋ ਹਜ਼ਾਰ ਦਾ ਸੂਟ ਹੋਏਗਾ, ਤੁਸੀਂ ਜਿਹੜਾ ਵੀ ਲੈਣਾ। ਤੇ ਇਹਨਾਂ ਦੇ ਨਾਲ ਅਸੀਂ ਤੁਹਾਨੂੰ ਦਵਾਂਗੇ ਜੀ ਕਸ਼ਮੀਰੀ ਵਰਕ ਵਾਲੇ ਸੂਟ, ਉਹ ਵੀ ਵੂਲਨ ਦੇ। ਅੱਜ ਦੀ ਸਾਰੀ ਵੀਡੀਓ ਵੂਲਨ ਤੇ ਰਹੇਗੀ। ਦੋ ਹਜ਼ਾਰ ਪ੍ਰਾਈਸ ਰਹੇਗਾ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਬੁਕਿੰਗ ਲਈ ਨੰਬਰ ਰਹੇਗਾ ਜੀ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਆ। ਇਸ ਨੰਬਰ ਤੇ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ, ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆਇਆ। ਕੁੱਲੂਪੱਟੀ ਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਦਿਖਾਉਂਦੀ ਹੁੰਦੀ ਸੀਗੀ, ਕਿਸੇ 'ਚ ਲਾਈਨ ਹੁੰਦੀ ਸੀ, ਜ਼ਿਆਦਾਤਰ ਪਲੇਨ ਹੁੰਦੇ ਸੀਗੇ। ਅੱਜ ਤੁਹਾਨੂੰ ਮੈਂ ਵਿਦ ਜਰੀ ਵਰਕ ਦੇ ਨਾਲ ਵੀ ਦਵਾਂਗੀ ਜਿਹੜੇ ਕੁੱਲੂਪੱਟੀ ਦੇ ਸੂਟ ਹੋਣਗੇ ਜੀ। ਬਹੁਤ ਪਿਆਰੇ ਪਿਆਰੇ ਸੂਟ ਨੇ, ਜਿਹੜੀ ਇਹਨਾਂ ਦੇ ਵਿੱਚ ਇਹ ਜਰੀ ਦਾ ਕੰਮ ਹੋਇਆ ਹੋਇਆ। ਇਹ ਚੁਭਣੇ ਵਾਲਾ ਨਹੀਂ ਹੈਗਾ, ਤੁਸੀਂ ਵਿਦਆਊਟ ਲਾਈਨਿੰਗ ਬਣਾ ਸਕਦੇ ਹੋ ਤੇ ਬਹੁਤ ਪਿਆਰੇ ਪਿਆਰੇ ਸੂਟ ਨੇ ਜੀ। ਹਾਂਜੀ, ਇਹ ਹੈਗੇ ਨੇ ਬਹੁਤ ਪਿਆਰੇ ਕੁੱਲੂਪੱਟੀ ਦੇ ਸੂਟ, ਠੀਕ ਹੈ। ਨੈਕ ਦੇ ਨਾਲ ਵੀ ਮਿਲਣਗੇ, ਇਕੱਲੇ ਘੇਰੇ ਦੇ ਨਾਲ ਵੀ ਮਿਲਣਗੇ, ਅਲੱਗ-ਅਲੱਗ ਡਿਜ਼ਾਈਨ ਦਵਾਂਗੇ ਤੇ ਬਹੁਤ ਹੈਵੀ ਪਸ਼ਮੀਨਾ ਇਹ। ਇਹਨਾਂ ਦੇ ਉੱਪਰ ਕੋਟੀ ਪਾਉਣ ਦੀ ਕੋਈ ਜ਼ਰੂਰਤ ਨਹੀਂ ਹੁੰਦੀ ਹੈਗੀ, ਇੰਨੇ ਕੁ ਜ਼ਿਆਦਾ ਗਰਮ ਸੂਟ ਨੇ ਜੀ ਇਹ। ਤੁਸੀਂ ਹੁਣ ਸਾਡੇ ਤਾਂ ਇੰਡੀਆ 'ਚ ਠੰਡ ਸ਼ੁਰੂ ਹੋਣੀ ਹੈ, ਤੁਸੀਂ ਲੈ ਕੇ ਸੇਵ ਕਰ ਸਕਦੇ ਹੋ, ਕਿਉਂਕਿ ਅਸੀਂ ਲਗਾਈ ਹੋਈ ਸੀ ਸੇਲ। ਤੇ ਜਿਨ੍ਹਾਂ ਦੇ ਮੌਸਮ ਹੀ ਹਲੇ ਵਿੰਟਰ ਦਾ ਏ, ਉਹਨਾਂ ਵਾਸਤੇ ਤਾਂ ਕੀ ਕਹਿਣੇ ਜੀ, ਇਹ ਤੋਹਫੇ ਨੇ। ਇਹ ਹੈਗਾ ਸਾਰੇ ਸੂਟ, ਸਲਵਾਰ 'ਚ ਵੀ ਇਦਾਂ ਹੀ ਬੂਟੀ ਰਹੇਗੀ ਹਲਕੀ ਹਲਕੀ ਜੀ, ਠੀਕ ਹੈ। ਇਹ ਆਲ ਓਵਰ ਇਦਾਂ ਸੂਟ ਰਹੇਗਾ ਤੇ ਇਹ ਹੈਗਾ ਜੀ ਇਹਦਾ ਸ਼ਾਲ। ਬਾਕੀ ਮੈਂ ਤੁਹਾਨੂੰ ਫੋਟੋ 'ਚ ਦਿਖਾ ਦਿੰਦੀ ਹਾਂ, ਕਿਉਂਕਿ ਸਾਰੇ ਸੂਟ ਖੁੱਲ੍ਹ ਜਾਏਗਾ। ਇਹ ਇੱਥੇ ਤੋਂ ਇਹਦਾ ਸ਼ਾਲ ਸ਼ੁਰੂ ਹੋ ਜਾਂਦਾ, ਇਹ ਸ਼ਾਲ ਹੈ, ਇਹ ਦੇਖੋ, ਇਹ ਸ਼ਾਲ ਹੈ ਜੀ ਇਹਦਾ, ਇਹ ਸ਼ਾਲ ਹੈ ਇਹਦਾ ਸਾਰੇ, ਠੀਕ ਹੈ। ਇਹ ਸ਼ਾਲ ਹੈ ਬਾਰਡਰ ਵਾਲਾ ਤੇ ਇਹ ਵਿੱਚੇ ਸਲਵਾਰ ਆ ਗਈ ਇਹਦੀ, ਵਿੱਚੇ ਹੈਗਾ ਜੀ ਫਰੰਟ ਐਂਡ ਬੈਕ ਇਹਦਾ ਪੱਲਾ, ਠੀਕ ਹੈ। ਇੱਦਾਂ ਰਹੇਗਾ ਸੂਟ ਇਹ ਬਹੁਤ ਪਿਆਰਾ ਜਿਹਾ ਤੇ ਪ੍ਰਾਈਸ ਰਹਿਣੇ ਵਾਲਾ ਜੀ ਦੋ ਹਜ਼ਾਰ ਅੱਜ ਦੀ ਸਾਰੀ ਵੀਡੀਓ ਦਾ। ਇਹਦੇ ਵਿੱਚ ਕਲਰ ਦੇਖ ਲਓ ਤੁਸੀਂ, ਇਹ ਤਾਂ ਸੇਮ ਹੀ ਕਲਰ ਆ, ਠੀਕ ਹੈ। ਇਹ ਇਹਦਾ ਕਲਰ ਨਹੀਂ ਹੈਗਾ, ਇਹੀ ਕਲਰ ਆ, ਇੱਕੋ ਹੀ ਪੀਸ ਹੈ ਇਹ ਵਾਲਾ ਜਿਹੜਾ ਨੈਕ ਵਰਕ ਵਾਲਾ, ਇਹ ਇੱਕੋ ਹੀ ਪੀਸ ਆ, ਸੇਮ ਹੀ ਸਟੱਫ ਦੇ ਵਿੱਚ ਤੇ ਸੇਮ ਹੀ ਕਲਰ ਦੇ ਵਿੱਚ। ਇਹ ਹੈਗਾ ਘੇਰਾ ਵਰਕ, ਇਸ ਦੇ ਨੈਕ ਤੇ ਨਹੀਂ ਹੈਗਾ, ਠੀਕ ਹੈ। ਇਹ ਹੈਗਾ ਜੀ ਘੇਰੇ ਦੇ ਨਾਲ, ਇਹਦੇ ਨੈਕ ਤੇ ਨਹੀਂ, ਨੈਕ ਵਾਲਾ ਆਪਣੇ ਕੋਲ ਫਿਲਹਾਲ ਇਸ ਦੇ ਵਿੱਚ ਇੱਕੋ ਹੀ ਸੂਟ ਆ। ਬਾਕੀ ਨੈਕਸਟ ਤੁਹਾਨੂੰ ਦਿਖਾਉਂਦੇ ਅੱਗੇ ਅੱਗੇ ਕੀ ਆ ਰਿਹਾ ਨਵਾਂ। ਸ਼ਾਲ ਵਗੈਰਾ ਸਾਰਾ ਸੇਮ ਰਹੇਗਾ ਜਿੱਦਾਂ ਤੁਹਾਨੂੰ ਪਹਿਲਾਂ ਦਿਖਾਇਆ, ਬਾਕੀ ਆਲ ਓਵਰ ਸੂਟ ਉੱਦਾਂ ਹੀ ਰਹੇਗਾ। ਇਹਦੇ ਨੈਕ ਨਹੀਂ ਹੈਗਾ, ਸਿਰਫ ਘੇਰਾ ਬਣਿਆ ਹੋਇਆ ਤੇ ਵਿੱਚ ਬਹੁਤ ਪਿਆਰੀ ਜੀ ਬੂਟੀ ਬਣੀ ਹੋਈ ਹੈ ਜੀ ਸਾਰੇ ਦੇ ਵਿੱਚ। ਇਹਦੇ ਕਲਰ ਇਹ ਨੇ, ਜਿਹੜਾ ਘੇਰਾ ਵਰਕ ਹੈ, ਨੇਵੀ ਬਲੂ ਜਿਹਾ ਸ਼ੇਡ ਆ, ਠੀਕ ਹੈ। ਇੱਕ ਤੁਹਾਨੂੰ ਇਹ ਗ੍ਰੀਨ ਕਲਰ ਮਿਲ ਜਾਏਗਾ, ਇੱਕ ਹੈਗਾ ਜੀ ਇਹ 'ਚ ਫਰੋਜ਼ੀ ਜਿਹਾ ਸ਼ੇਡ, ਠੀਕ ਹੈ, ਤੇ ਇੱਕ ਹੈਗਾ ਜੀ ਇਹ ਮਰਜੈਂਟਾ ਜਿਹਾ ਸ਼ੇਡ ਆ। ਇੱਕ ਤੁਹਾਨੂੰ ਇਹ 'ਚ ਮਿਲ ਜਾਏਗਾ ਇਹ ਰੈੱਡ ਮੈਰੂਨ ਕਲਰ। ਇਹ ਸਾਰੇ ਘੇਰੇ ਵਰਕ ਦੇ ਨਾਲ ਨੇ, ਸਾਰੇ ਹੀ ਸੂਟ ਦੇ ਵਿੱਚ ਜਿਹੜੀ ਬੂਟੀ ਬਣੀ ਹੋਈ ਆ, ਸਾਰੇ ਹੀ ਦੁਪੱਟੇ, ਸਲਵਾਰ, ਹਰ ਇੱਕ ਉਹਦੇ ਵਿੱਚ ਤੁਹਾਨੂੰ ਪੂਰੇ ਸੂਟ 'ਚ ਬੂਟੀ ਮਿਲੇਗੀ। ਇਹ ਹੈਗਾ ਜੀ ਅੱਜ ਦਾ ਆਪਣਾ ਫਰਸਟ ਸੂਟ ਤੇ ਪ੍ਰਾਈਸ ਹੈਗਾ ਦੋ ਹਜ਼ਾਰ ਅੱਜ ਦੀ ਵੀਡੀਓ ਦਾ। ਸਭ ਦੇ ਪਸੰਦ ਦੇ ਸੂਟ ਨੇ, ਬਹੁਤ ਜ਼ਿਆਦਾ ਗਰਮ ਸੂਟ ਨੇ, ਬ੍ਰਾਂਡਡ ਪੀਸ ਨੇ ਜੀ ਸਾਰੇ। ਦੋ ਹਜ਼ਾਰ ਹੈਗਾ ਅੱਜ ਦੀ ਵੀਡੀਓ ਦਾ ਪ੍ਰਾਈਸ ਤੇ ਸ਼ਿਪਿੰਗ ਚਾਰਜਸ ਅਲੱਗ ਤੋਂ ਰਹਿਣਗੇ ਇਹਨਾਂ ਦੇ। ਦੇਖੋ ਜੀ ਸੂਟ, ਇਹ ਬਹੁਤ ਪਿਆਰਾ ਇਹ ਵੀ, ਇਹ ਸਭ ਨੂੰ ਪਸੰਦ ਆਉਂਦਾ ਜਿਹੜਾ ਇਹ ਵਾਲਾ ਡਿਜ਼ਾਈਨ ਆ। ਬਹੁਤ ਸਾਰੇ ਸੂਟ ਪਾਏ ਨੇ ਅਸੀਂ ਇਹਨਾਂ ਦੇ। ਇੱਦਾਂ ਹੀ ਰਹੇਗਾ ਇਹਦਾ ਸ਼ਾਲ, ਕਿਉਂਕਿ ਪੂਰਾ ਹੀ ਸੂਟ ਇਹ ਅਟੈਚ ਆ। ਜੇ ਸਾਰੇ ਖੋਲ੍ਹਦੇ ਤਾਂ ਫਿਰ ਤਹਿ ਖੁੱਲ ਜਾਂਦੀ ਹੈ ਸਾਰੇ ਸੂਟ ਦੀ। ਲੰਮੇ ਚੌੜੇ ਜੀ ਇਹਨਾਂ ਦੇ ਸ਼ਾਲ ਨੇ ਜੀ। ਇਹ ਹੈਗਾ ਇਹਦਾ ਸ਼ਾਲ, ਇਹ ਸ਼ਾਲ ਹੈ ਇਹਦਾ, ਠੀਕ ਹੈ। ਸੇਮ ਹੀ ਸਟੱਫ ਦਾ ਪੂਰਾ ਸੂਟ, ਇਹ ਸ਼ਾਲ ਆ ਗਿਆ ਪੂਰਾ। ਇੱਥੇ ਤੋਂ ਆਪਣੀ ਕਟਿੰਗ ਹੋ ਜਾਏਗੀ ਸ਼ਾਲ ਦੀ। ਇਹ ਹੋ ਗਈ ਜੀ ਸਲਵਾਰ ਸ਼ੁਰੂ। ਇੱਦਾਂ ਹੀ ਇਹਦੀ ਬੈਕ ਆ, ਇੱਦਾਂ ਹੀ ਇਹਦਾ ਫਰੰਟ ਆ। ਫਰੰਟ ਤੇ ਇਹ ਹੈਗਾ ਬਹੁਤ ਪਿਆਰਾ ਬਾਰਡਰ। ਜਿਹੜਾ ਇਹ ਬਾਰਡਰ ਹੈ, ਤੁਸੀਂ ਇਹਨੂੰ ਕਟਿੰਗ ਕਰਾ ਕੇ ਬਾਜੂ ਤੇ ਅਟੈਚ ਕਰ ਸਕਦੇ ਹੋ ਜਾਂ ਫਿਰ ਇਹਨੂੰ ਇੱਦਾਂ ਹੀ ਰੱਖਣਾ, ਤੁਹਾਡੀ ਚੁਆਇਸ ਆ। ਇਹ ਦੇਖੋ ਜੀ, ਇਹ ਹੈਗੀ ਇਹਦੀ ਫਾਈਨਲ ਲੁੱਕ। ਜਿਹੜਾ ਇਹ ਵਾਲਾ ਬਾਰਡਰ ਦਿੱਤਾ ਹੋਇਆ, ਦੇਖੋ ਮੈਂ ਤੁਹਾਨੂੰ ਦਿਖਾ ਰਹੀ ਹਾਂ, ਠੀਕ ਹੈ, ਇਹਨਾਂ ਨੇ ਲਗਾਇਆ ਹੋਇਆ ਨੈਕ ਦੇ ਉੱਪਰ। ਤੁਸੀਂ ਇਹਨੂੰ ਕਿੱਥੇ ਐਡਜਸਟ ਕਰਨਾ, ਬਾਜੂ ਤੇ, ਨੈਕ ਤੇ ਜਾਂ ਬੈਕ ਘੇਰੇ ਤੇ ਜਾਂ ਪੈਂਟ ਪਲਾਜ਼ੋ ਤੇ, ਉਹ ਤੁਹਾਡੀ ਚੁਆਇਸ ਆ। ਇਹਦੇ ਕਲਰ ਦੇਖ ਲਓ ਜੀ, ਇਹ ਰਸਟੀ ਔਰੇਂਜ ਦਾ ਸ਼ੇਡ ਆ, ਠੀਕ ਹੈ ਜੀ। ਬਹੁਤ ਪਿਆਰੇ ਪਿਆਰੇ ਜਿਹੇ ਕਲਰ ਨੇ। ਇਹ ਆ ਗਿਆ ਕਾਫੀ ਜਿਹਾ ਸ਼ੇਡ। ਸਿਮਿਲਰ ਜਿਹੇ ਹੁੰਦੇ ਨੇ ਵੈਸੇ ਸੂਟ, ਬਟ ਫਿਰ ਵੀ ਤੁਹਾਨੂੰ ਅਸੀਂ ਚੁਆਇਸ ਦੇ ਦਿੰਦੇ ਹਾਂ ਇਹਨਾਂ ਦੇ ਵਿੱਚੋਂ। ਬਹੁਤ ਸੋਹਣੇ ਸੋਹਣੇ ਜਿਹੇ ਸੂਟ ਨੇ, ਦੋ ਹਜ਼ਾਰ ਪ੍ਰਾਈਸ ਆ। ਜਿਹੜਾ ਵੀ ਸੂਟ ਤੁਸੀਂ ਲੈਣਾ, ਪੱਚੀ ਸੌ ਵਾਲੇ ਸੂਟ ਨੇ ਇਹ। ਨੈਕਸਟ ਵਿੰਟਰ ਦੇ ਵਿੱਚ ਹੁਣ ਜਿਹੜਾ ਵੀ ਲੋਟ ਆਏਗਾ ਉਹ ਪੱਚੀ ਸੌ 'ਚ ਮਿਲੇਗਾ ਤੁਹਾਨੂੰ। ਅਗਲਾ ਡਿਜ਼ਾਈਨ ਦਿਖਾਉਂਦੇ ਇਹਦੇ ਵਿੱਚ। ਡਿਜ਼ਾਈਨਿੰਗ ਤਾਂ ਇੱਕ ਤੋਂ ਇੱਕ ਹੈ ਜੀ, ਹਲੇ ਸ਼ੁਰੂ ਨਹੀਂ ਹੋਈ ਸਰਦੀ, ਸਟਾਕ ਆਉਣਾ ਸ਼ੁਰੂ ਹੋ ਗਿਆ।
ਇਹ ਦੇਖੋ ਜੀ ਸੂਟ, ਇਹ ਹੈਗੀ ਹੈ ਨੈਕ, ਬਹੁਤ ਪਿਆਰਾ ਨੈਕ ਬਣਿਆ ਹੋਇਆ, ਸਾਰੇ ਫਰੰਟ ਦੇ ਵਿੱਚ ਬੂਟੇ ਆ ਤੇ ਇਹ ਹੈਗਾ ਜੀ ਘੇਰਾ। ਇਹ ਬੁਣਤੀ ਆ, ਕੋਈ ਪੈਚ ਨਹੀਂ ਹੈਗੇ, ਇਹ ਸਾਰੀ ਬੁਣਤੀ ਹੋਈ ਵੀ ਆ। ਇਹ ਮਿਲੇਗਾ ਤੁਹਾਨੂੰ ਇਹਦਾ ਸ਼ਾਲ, ਠੀਕ ਹੈ। ਇਹ ਸ਼ਾਲ ਦਾ ਪੱਲਾ ਹੈ। ਇਦਾਂ ਹੀ ਇਹ ਸਲਵਾਰ ਆ ਗਈ ਜੀ, ਠੀਕ ਹੈ। ਬੈਠਵੀਂ ਬੂਟੀ ਹੈ ਜਿਹੜੀ, ਉਹ ਸਲਵਾਰ ਦੇ ਵਿੱਚ ਰਹੇਗੀ ਤੇ ਬੈਕ ਦੇ ਪੱਲੇ ਤੇ ਰਹੇਗੀ। ਇਹ ਹੈਗਾ ਆਪਣਾ ਫਰੰਟ, ਠੀਕ ਹੈ ਜੀ। ਬਹੁਤ ਸੋਹਣਾ ਸੂਟ ਆ, ਇਦਾਂ ਦੀ ਲੁੱਕ ਹੈ ਉਹ ਸੂਟ ਦੇ ਬਣਨ ਤੋਂ ਬਾਅਦ। ਸ਼ਾਲ ਦਾ ਬਾਰਡਰ ਆ ਜਾਏਗਾ, ਘੇਰੇ ਦਾ ਤੇ ਨੈਕ ਦਾ। ਇਹਦੇ ਕਲਰ ਵੀ ਬਹੁਤ ਪਿਆਰੇ ਕਲਰ ਨੇ ਇਹਦੇ ਸਾਰੇ। ਇਹ ਆ ਗਿਆ ਜੀ ਮਸਟਰਡ ਤੇ ਗ੍ਰੀਨ ਜਿਹਾ ਸ਼ੇਡ, ਇਹ ਆ ਗਿਆ ਮਸਟਰਡ ਤੇ ਫਰੋਜ਼ੀ ਜਿਹਾ। ਬਹੁਤ ਸੋਹਣੇ ਸੋਹਣੇ ਸਿਮਿਲਰ ਜਿਹੇ ਕਲਰ ਨੇ ਬੇਸ਼ੱਕ, ਪਰ ਬਹੁਤ ਜ਼ਿਆਦਾ ਸੋਹਣੇ ਲੱਗਦੇ ਆ। ਇੱਕ ਕਲਰ ਤੁਹਾਨੂੰ ਇਹ ਮਿਲ ਜਾਏਗਾ। ਪ੍ਰਾਈਸ ਹੈਗਾ ਦੋ ਹਜ਼ਾਰ ਅੱਜ ਦੀ ਵੀਡੀਓ ਦਾ। ਤੇ ਬਾਕੀ ਇੱਕ ਦੋ ਸੈੱਟ ਵਿੱਚ ਇਦਾਂ ਦਾ ਦਿਖਾਵਾਂਗੇ, ਜਿਨ੍ਹਾਂ ਦਾ ਪ੍ਰਾਈਸ ਅਲੱਗ ਹੋਏਗਾ, ਉਹ ਤੁਹਾਨੂੰ ਵੀਡੀਓ 'ਚ ਦੱਸ ਦਾਂਗੇ। ਤੁਸੀਂ ਸਾਰੀ ਵੀਡੀਓ ਨੂੰ ਧਿਆਨ ਨਾਲ ਦੇਖ ਲਿਓ, ਠੀਕ ਹੈ ਜੀ। ਇੱਕ ਇੱਕ ਤੁਸੀਂ ਦੇਖ ਸਕਦੇ ਹੋ ਡਿਜ਼ਾਈਨ ਦੇ ਵਿੱਚ ਸੱਤ ਸੱਤ ਅੱਠ ਅੱਠ ਕਲਰ ਨੇ। ਇਹ ਇੱਕ ਇੱਕ ਸੈੱਟ ਆ, ਇਹਨਾਂ ਦੇ ਨਾਲ ਦੇ ਤੁਹਾਨੂੰ ਜਿੰਨੇ ਵੀ ਸੂਟ ਚਾਹੀਦੇ ਹੋਏ ਤੁਸੀਂ ਦੱਸ ਸਕਦੇ ਹੋ, ਤੁਹਾਨੂੰ ਓਨੇ ਹੀ ਮਿਲ ਜਾਣਗੇ ਜੀ। ਨੈਕਸਟ ਦੇ ਰਹੇ ਹਾਂ ਤੁਹਾਨੂੰ ਬਹੁਤ ਪਿਆਰਾ ਲਾਈਨ ਵਾਲਾ ਸੂਟ। ਇਹ ਵੀ ਕੁੱਲੂਪੱਟੀ ਦੇ ਹੀ ਨੇ ਸਾਰੇ ਸੂਟ। ਦੇਖੋ ਜੀ, ਨੈਕ ਤੇ ਬਹੁਤ ਸੋਹਣਾ ਵਰਕ ਹੈ। ਪਿਓਰ ਪਸ਼ਮੀਨੇ ਦੇ ਗਰਮ ਸੂਟ ਨੇ ਇਹ ਸਾਰੇ, ਗਰਮ ਦੇ ਵਿੱਚ ਰਹਿਣਗੇ, ਵਾਰਮ ਨੇ ਪੂਰੇ, ਕੋਟੀ ਦੀ ਵੀ ਜ਼ਰੂਰਤ ਨਹੀਂ ਹੈਗੀ, ਠੀਕ ਹੈ ਜੀ। ਘੇਰਾ ਦੇਖੋ ਕਿੰਨਾ ਸੋਹਣਾ। ਤੇ ਇਹ ਹੈਗਾ ਇਹਦਾ ਸ਼ਾਲ, ਸੌਰੀ ਇਹ ਹੈਗੀ ਇਹਦੀ ਸਲਵਾਰ ਤੇ ਬੈਕ ਸਾਈਡ ਤੇ ਬਾਜੂ। ਐਦਾਂ ਹੀ ਰਹੇਗਾ ਪੂਰਾ ਹੀ ਸੂਟ ਇਹ। ਇਹ ਤੁਹਾਨੂੰ ਅਸੀਂ ਕੰਟਰਾਸਟ ਲੁੱਕ ਵਿੱਚ ਦਵਾਂਗੇ ਸੂਟ। ਇਹ ਸਾਰੇ ਸੂਟ ਕੰਟਰਾਸਟ ਵਿੱਚ ਰਹਿਣਗੇ। ਜਿਵੇਂ ਰੈੱਡ ਦੇ ਨਾਲ ਹੈਗਾ ਜੀ ਇਹ ਬਲੂ ਕਲਰ ਦਾ ਸ਼ਾਲ, ਠੀਕ ਹੈ। ਜਿਹੜਾ ਬਾਰਡਰ ਵਰਕ ਇਸ ਤੇ ਆ, ਉਹੀ ਬਾਰਡਰ ਸ਼ਾਲ ਤੇ ਰਹੇਗਾ। ਸ਼ਾਲ ਵੀ ਤੁਹਾਨੂੰ ਪੂਰਾ ਗਰਮ ਮਿਲੇਗਾ। ਤੁਸੀਂ ਕਿਸੇ ਵੈਸੇ ਵੀ ਵੀਅਰ ਕਰ ਸਕਦੇ ਹੋ, ਜ਼ਰੂਰੀ ਨਹੀਂ ਸਿਰਫ ਇਸੇ ਸੂਟ ਨਾਲ ਕਰਨਾ। ਇਹ ਹੈਗਾ ਜੀ ਇਹਦਾ ਓਪੋਜ਼ਿਟ ਕਲਰ, ਇਹਦੇ ਵਿੱਚ ਬਲੂ ਕਲਰ ਦਾ ਸੂਟ ਆ ਗਿਆ ਤੇ ਰੈੱਡ ਮੈਰੂਨ ਕਲਰ ਦਾ ਸ਼ਾਲ ਆ ਗਿਆ।
ਠੀਕ ਹੈ, ਕੁਛ ਇਦਾਂ ਦੀ ਲੁੱਕ ਹੈ ਜੀ ਸੂਟ ਦੀ ਬਣਨ ਤੋਂ ਬਾਅਦ ਕੰਟਰਾਸਟ ਦੇ ਵਿੱਚ। ਇਹ ਹੈਗਾ ਵਾਈਨ ਸ਼ੇਡ, ਵਾਈਨ ਦੇ ਨਾਲ ਮਸਟਰਡ ਕੰਟਰਾਸਟ ਆ ਗਿਆ। ਇਹ ਓਪੋਜ਼ਿਟ ਆਈ ਜਾਂਦੇ ਨੇ ਜੀ ਸਾਰੇ ਕਲਰ। ਇਹ ਮਸਟਰਡ ਦੇ ਨਾਲ ਵਾਈਨ ਕੰਟਰਾਸਟ ਆ ਗਿਆ, ਐਦਾਂ ਆਈ ਜਾਂਦੇ ਨੇ। ਠੀਕ ਹੈ, ਇਸ ਕਲਰ ਦੇ ਨਾਲ ਇਹਨੂੰ ਆਪਾਂ ਜ਼ਹਿਰ ਮੋਰਾ ਕਲਰ ਕਹਿ ਦਿੰਦੇ ਆ ਜੀ, ਇਹਦੇ ਨਾਲ ਬਲੂ ਕਲਰ ਦਾ ਕੰਟਰਾਸਟ ਹੈ। ਠੀਕ ਹੈ, ਇਹ ਆ ਗਿਆ ਗ੍ਰੀਨ, ਗ੍ਰੀਨ ਦੇ ਨਾਲ ਫਿਰ ਤੋਂ ਮਸਟਰਡ ਕਲਰ ਦਾ ਕੰਟਰਾਸਟ ਹੈ। ਬਹੁਤ ਸੋਹਣੇ ਸੋਹਣੇ ਜਿਹੇ ਕੰਟਰਾਸਟ ਨੇ ਸਾਰੇ। ਇਹ ਆ ਗਿਆ ਜੀ ਰਾਣੀ ਜਿਹਾ ਸ਼ੇਡ ਮਰਜੈਂਟਾ, ਇਹਦੇ ਨਾਲ ਇਹ ਗ੍ਰੀਨ ਮਸਟਰਡ ਸ਼ੇਡ ਦਾ ਕੰਟਰਾਸਟ ਹੈ। ਠੀਕ ਹੈ ਜੀ, ਬਹੁਤ ਪਿਆਰੇ ਸੂਟ ਨੇ ਸਾਰੇ, ਕੰਟਰਾਸਟ ਬਹੁਤ ਪਿਆਰੇ ਆ ਸਾਰੇ। ਸੇਮ ਹੀ ਪ੍ਰਾਈਸ ਦੇ ਵਿੱਚ ਨੇ ਸੂਟ ਇਹ। ਜਿਹੜਾ ਵੀ ਸੂਟ ਲੈਣਾ ਤੁਸੀਂ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਠੀਕ ਹੈ ਜੀ, ਦਿਖਾਉਂਦੇ ਆ ਜੀ ਤੁਹਾਨੂੰ ਕਸ਼ਮੀਰੀ ਸੂਟ। ਇਹ ਸੂਟ ਨੇ ਸਾਰੇ ਇਹ ਵਾਰਮ ਦੇ ਵਿੱਚ ਨੇ, ਸਿੰਥੈਟਿਕ ਨਹੀਂ ਹੈਗੇ, ਗਰਮ ਪਸ਼ਮੀਨੇ ਦੇ ਵਿੱਚ ਆ। ਕਾਪੀਆਂ ਪਹਿਲਾਂ ਆ ਜਾਂਦੀਆਂ, ਤੁਹਾਨੂੰ ਫਰਸਟ ਦੱਸ ਦਵਾਂ, ਕਿਉਂਕਿ ਗਰਮ ਸੂਟ ਗਰਮ ਹੁੰਦਾ ਜੇ ਤੇ ਸਿੰਥੈਟਿਕ ਗਰਮ ਦੇ ਵਿੱਚ ਤੁਸੀਂ ਜਿੱਦਾਂ ਮਰਜ਼ੀ ਲਈ ਜਾਓ, ਉਹ ਤੁਹਾਡੀ ਚੁਆਇਸ ਆ। ਇਹ ਵੀ ਸੂਟ ਅਸੀਂ ਤੁਹਾਨੂੰ ਦੋ ਹਜ਼ਾਰ ਦਾ ਹੀ ਦਵਾਂਗੇ। ਬਹੁਤ ਸੋਹਣਾ ਸੂਟ ਆ। ਇਹ ਬਣਿਆ ਹੋਇਆ ਇਹਦਾ ਨੈਕ, ਠੀਕ ਹੈ, ਇਹ ਨੈਕ ਬਣਿਆ ਹੋਇਆ, ਪਿਓਰ ਪਸ਼ਮੀਨੇ ਦਾ ਸੂਟ ਹੈ। ਇਹ ਹੈਗੀ ਹੈ ਜੀ ਇਹਦੀ ਬਾਜੂ। ਬਾਜੂ ਤੁਹਾਨੂੰ ਕਟਿੰਗ ਕਰਕੇ ਮਤਲਬ ਕਿ ਉੱਪਰ ਵਰਕ ਕੀਤਾ ਹੋਇਆ। ਜੇ ਮੈਂ ਖੋਲਤਾ ਤਾਂ ਇਹ ਅਲੱਗ ਹੋ ਜਾਏਗਾ, ਵੈਸੇ ਮੈਂ ਇੱਕ ਸੂਟ ਤੁਹਾਨੂੰ ਖੋਲ ਕੇ ਦਿਖਾਈ ਦਿੰਦੀ ਹਾਂ। ਐਦਾਂ ਬਣੀ ਹੋਈ ਹੈ ਬਾਜੂ, ਇਹ ਦੇਖੋ ਸਾਰੇ ਦੇ ਵਿੱਚ ਹੀ ਵਰਕ ਆ। ਠੀਕ ਹੈ, ਇਹ ਬਾਜੂ ਦਾ ਸਟੱਫ ਅਲੱਗ ਤੋਂ ਦਿੱਤਾ ਹੋਇਆ ਵਰਕ ਕਰਕੇ। ਕਾਫੀ ਹੈਵੀ ਬਾਜੂ ਆ ਤੇ ਕਾਫੀ ਲੌਂਗ ਲੈਂਥ ਆ, ਤੁਸੀਂ ਜਿੰਨੀ ਮਰਜ਼ੀ ਲੈਂਥ ਬਣਾ ਸਕਦੇ ਹੋ। ਨੈਕ ਤੇ ਬਾਜੂ ਹੈਵੀ ਦੇ ਨਾਲ ਆਲ ਓਵਰ ਪੰਜ ਮੀਟਰ ਸੂਟ ਮਿਲੇਗਾ ਤੁਹਾਨੂੰ ਇਹ। ਤੇ ਜਿਹੜਾ ਇਹਨਾਂ ਦਾ ਦੁਪੱਟਾ ਹੈ ਉਹ ਕਰਾਂਦਾ ਜੀ ਵਹਿ ਵਹਿ, ਬਹੁਤ ਸੋਹਣਾ ਦੁਪੱਟਾ, ਸ਼ਾਲ ਇਹਦਾ ਜਰੀ ਦਾ ਸ਼ਾਲ ਸਾਰਾ ਹੀ, ਜਿਹੜਾ ਆਪਾਂ ਸ਼ਾਲ ਹੀ ਲੈਂਦੇ ਹਾਂ ਤਕਰੀਬਨ ਅਠਾਰਾਂ ਸੌ ਉੱਨੀ ਸੌ ਵਾਲਾ, ਉਹ ਵਾਲਾ ਮਤਲਬ ਕਿ ਐਨ ਖੁੱਲਾ ਡੁੱਲਾ ਜਿਹਾ ਸ਼ਾਲ ਆ, ਕੰਟਰਾਸਟ ਦੇ ਵਿੱਚ ਰਹਿਣਗੇ। ਇਦਾਂ ਦੀ ਰਹੇਗੀ ਲੁੱਕ। ਇਹ ਬਣੀਆਂ ਹੋਈਆਂ ਬਾਜੂ ਹੈਵੀ ਚ, ਨੈਕ ਆ ਜੀ ਤੇ ਸ਼ਾਲ ਇਹਦੇ ਨਾਲ। ਇਹ ਵੀ ਸੂਟ ਤੁਹਾਨੂੰ ਦੋ ਹਜ਼ਾਰ ਦਾ ਹੀ ਪਏਗਾ। ਇਹਦੇ ਵਿੱਚ ਅਸੀਂ ਤੁਹਾਨੂੰ ਕਲਰ ਆਪਸ਼ਨ ਦਿੰਨੇ ਆ। ਸਕਿਨ ਦੇ ਨਾਲ ਮੈਰੂਨ ਕੰਟਰਾਸਟ ਆ। ਇਹ ਜਿੱਦਾਂ ਸਰਦੀਆਂ 'ਚ ਕੋਈ ਫੰਕਸ਼ਨ ਹੁੰਦੇ ਆ ਤਾਂ ਉਹਨਾਂ ਵਾਸਤੇ ਵੀ ਤੁਸੀਂ ਸੂਟ ਲੈ ਸਕਦੇ ਹੋ। ਇਹ ਹੈਗਾ ਜੀ ਗ੍ਰੇਸ਼ ਬਲੂ ਕਲਰ, ਇਹ ਇਹਦੇ ਨਾਲ ਹੀ ਪੀਚ ਕਲਰ ਦਾ ਕੰਟਰਾਸਟ ਆ।
ਕਲਰ ਬਹੁਤ ਸੋਹਣੇ ਆ ਨਵੇਂ ਨਵੇਂ ਜੀ, ਸਰਦੀਆਂ ਵਾਲੇ ਕਲਰ ਨੇ ਸਾਰੇ। ਫਰੋਜ਼ੀ ਦੇ ਨਾਲ ਰੈੱਡ ਮੈਰੂਨ ਕਲਰ ਦਾ ਕੰਟਰਾਸਟ ਆ, ਠੀਕ ਹੈ। ਸੇਮ ਦੇ ਵਿੱਚ ਇੱਕ ਹਲਕਾ ਜਿਹਾ ਡਿਜ਼ਾਈਨ ਚੇਂਜ ਆ, ਤੁਹਾਨੂੰ ਇਹ ਵੀ ਦਿਖਾ ਦਿੰਦੀ ਆ ਮੈਂ। ਵੈਸੇ ਤਾਂ ਫੋਟੋ 'ਚ ਸਾਰਾ ਹੁੰਦਾ ਡਿਜ਼ਾਈਨ। ਆ ਦੇਖੋ, ਉਹਦਾ ਨੈਕ ਤੇ ਇਹਦੇ ਨੈਕ ਦਾ ਹਲਕਾ ਜਿਹਾ ਫਰਕ ਆ। ਇਹ ਦੂਜੇ ਜਿਹੜਾ ਦਿਖਾਇਆ ਉਸ ਡਿਜ਼ਾਈਨ ਦੀ ਫੋਟੋ ਆ, ਇਹਦੀ ਬਾਜੂ ਸਾਰੀ ਇਦਾਂ ਹੈਵੀ ਆ। ਬਾਕੀ ਸਟੱਫ ਵੀ ਸੇਮ ਰਹੇਗਾ ਇਹਨਾਂ ਦਾ, ਠੀਕ ਹੈ। ਇਹ ਬਣਿਆ ਹੋਇਆ ਨੈਕ ਇਹਦਾ ਤੇ ਇਹ ਹੈਗਾ ਜੀ ਇਹਦੇ ਬਾਜੂ ਦਾ ਵਰਕ। ਇਹ ਬਾਜੂ ਦਾ ਵਰਕ ਹੈ, ਬਹੁਤ ਪਿਆਰਾ ਵਰਕ ਹੈ। ਸ਼ਾਲ ਸੇਮ ਹੀ ਨੇ ਜਿੱਕਣਾ ਤੁਹਾਨੂੰ ਪਹਿਲਾਂ ਦਿਖਾਇਆ, ਉਦਾਂ ਦੇ ਸ਼ਾਲ ਨੇ, ਉਵੇਂ ਹੀ ਕਲਰ ਕੰਟਰਾਸਟ ਇਹਨਾਂ ਦੇ ਵੀ, ਸਿਰਫ ਨੈਕ ਦੇ ਡਿਜ਼ਾਈਨ ਦਾ ਤੇ ਬਾਜੂ ਦੇ ਡਿਜ਼ਾਈਨ ਦਾ ਫਰਕ ਹੈ। ਇਹ ਬਾਜੂ ਦਾ ਵਰਕ ਆ ਗਿਆ। ਇਹਦੇ ਨਾਲ ਵੀ ਤੁਹਾਨੂੰ ਰੈੱਡ ਮੈਰੂਨ ਕਲਰ ਦਾ ਦੁਪੱਟਾ ਮਿਲੇਗਾ, ਮੈਰੂਨ ਸ਼ੇਡ ਦਾ ਮਿਲੇਗਾ। ਕਲਰ ਤਾਂ ਇੱਕ ਤੋਂ ਇੱਕ ਨੇ। ਦੇਖੋ, ਪਿਸਤਾ ਦੇ ਨਾਲ ਰਾਣੀ ਸ਼ੇਡ ਦਾ ਕੰਟਰਾਸਟ, ਕਿੰਨਾ ਸੋਹਣਾ ਕੰਟਰਾਸਟ ਹੈ। ਇਹ ਹੈਗਾ ਜੀ ਪੀਚ ਦੇ ਨਾਲ ਗ੍ਰੇਸ਼ ਬਲੂ ਕਲਰ ਦਾ ਜਿਹੜੀ ਇਹ ਫੋਟੋ ਆ, ਠੀਕ ਹੈ। ਕੰਟਰਾਸਟ ਬਹੁਤ ਪਿਆਰੇ ਆ, ਗਰਲਿਸ਼ ਲੁੱਕ ਦੇ ਸੂਟ ਨੇ ਸਾਰੇ ਤੇ ਇਹਨਾਂ ਦਾ ਵੀ ਸਾਰਿਆਂ ਦਾ ਤੁਹਾਨੂੰ ਸੇਮ ਹੀ ਦੋ ਹਜ਼ਾਰ ਪ੍ਰਾਈਸ ਲੱਗੇਗਾ ਸੂਟ ਦਾ। ਨੈਕਸਟ ਸੂਟ ਦੇਖੋ ਜੀ, ਇਹ ਵਾਲਾ ਸੂਟ ਤੁਸੀਂ ਕਿਤੇ ਤੋਂ ਵੀ ਬਾਏ ਕਰ ਸਕਦੇ ਹੋ, ਪਰ ਸਟੱਫ ਤੁਹਾਨੂੰ ਗਰਮ ਪਤਾ ਨਹੀਂ ਕਿੱਥੋਂ ਤੇ ਕਿੰਨੇ ਦਾ ਮਿਲੇਗਾ, ਇਹ ਨਹੀਂ ਮੈਂ ਕਹਿ ਸਕਦੀ, ਬਟ ਮੇਰੇ ਕੋਲ ਤੁਹਾਨੂੰ ਇਹ ਸਾਰੇ ਗਰਮ ਸਟੱਫ ਮਿਲੇਗਾ। ਪਿਓਰ ਦੇ ਸੂਟ ਨੇ ਜੀ, ਕਸ਼ਮੀਰੀ ਸੂਟ ਨੇ। ਕਸ਼ਮੀਰੀਆਂ ਕੋਲ ਇਹੀ ਸੂਟ ਚਾਰ ਚਾਰ ਪੰਜ ਪੰਜ ਹਜ਼ਾਰ ਦੇ। ਵਰਕ ਦੇਖੋ ਜੀ ਸੂਟ ਦਾ, ਲਾਈਨਿੰਗ ਲਗਵਾ ਲਓ, ਸਰਦੀ ਦਾ ਸੂਟ ਆ, ਹੋਰ ਵੀ ਵਧੀਆ ਹੋ ਜਾਏਗਾ। ਨਹੀਂ ਲਗਵਾਣੀ ਤਾਂ ਤੁਹਾਡੀ ਚੋਇਸ ਆ। ਇਹ ਵਰਕ ਹੈ ਜੀ ਸਾਰੇ ਸੂਟ ਤੇ, Lucknowi work, sorry Kashmiri work, ਠੀਕ ਹੈ। ਪੰਜ ਮੀਟਰ ਦਾ ਸੂਟ ਆ ਤੇ ਨਾਲ ਹੈਗਾ ਜੀ ਇਹ ਬਹੁਤ ਪਿਆਰਾ ਜਿਹਾ ਸ਼ਾਲ। ਮੇਨ ਹੈ ਕਿ ਸ਼ਾਲ ਤੁਸੀਂ ਵੈਸੇ ਵੀ ਵੀਅਰ ਕਰ ਸਕਦੇ ਹੋ, ਜ਼ਰੂਰੀ ਨਹੀਂ ਹੈ ਇਹਨਾਂ ਸੂਟਾਂ ਨਾਲ ਹੀ ਕਰਨਾ। ਦੇਖੋ, ਇਹ ਹੈਗਾ ਇਹਦਾ ਸ਼ਾਲ, ਲਾਈਟ weight ਚ ਸ਼ਾਲ ਆ। ਇਹ ਹੈਗਾ ਜੀ ਇਹਦੇ ਕਲਰ ਤੇ ਡਿਜ਼ਾਈਨ, ਲੁੱਕ ਇਹ ਵਾਲੀ ਆਏਗੀ। ਬਹੁਤ ਪਿਆਰੀ ਲੁੱਕ ਦੇ ਸੂਟ ਨੇ ਦੋ ਦੋ ਹਜ਼ਾਰ ਦੇ ਵਿੱਚ। ਇਹ ਹੈਗਾ ਇਹਦੇ ਵਿੱਚ ਮੈਰੂ ਬਹੁਤ ਪਿਆਰਾ ਬਲੂਸ਼ ਕਲਰ, ਇਹ ਮੈਰੂਨ ਸ਼ੇਡ ਆ ਇੱਕ, ਇੱਕ ਰੈੱਡ ਮੈਰੂਨ ਆ। ਦੇਖੋ, ਦੋਨਾਂ 'ਚ ਹਲਕਾ ਜਿਹਾ ਫਰਕ ਆ, ਉੱਨੀ ਇੱਕੀ ਦਾ ਫਰਕ ਹੈ। ਡਾਰਕ ਬਲੈਕ ਮੈਰੂਨ ਆ ਤੇ ਰੈੱਡ ਮੈਰੂਨ ਆ। ਇਹ ਹੈਗੇ ਨੇ ਜੀ ਸਾਰੇ ਇਸ ਡਿਜ਼ਾਈਨ ਦੇ ਕਲਰ। ਪ੍ਰਾਈਸ ਹੈਗਾ ਦੋ ਹਜ਼ਾਰ ਤੇ ਦੋ ਹਜ਼ਾਰ ਵਾਲਾ ਸੂਟ ਤੁਹਾਨੂੰ ਇੱਕ ਹੋਰ ਦਿਖਾਉਂਦੇ ਆ।
ਤੁਸੀਂ ਸੇਵ ਕਰਕੇ ਰੱਖ ਸਕਦੇ ਹੋ, ਵੈਸੇ ਤਾਂ ਸੇਵ ਕਰਨ ਦੀ ਜ਼ਰੂਰਤ ਨਹੀਂ ਹੈ, ਹੁਣ ਅਗਲੇ ਮਹੀਨੇ ਤੋਂ ਠੰਡ ਸ਼ੁਰੂ ਹੋਈ ਆ। ਇਹ ਹੈਗੀ ਹੈ ਪਲੇਨ ਪਸ਼ਮੀਨੇ ਦੀ ਸਲਵਾਰ। ਇਹ ਹੈਗਾ ਜੀ ਇਹਦਾ ਸ਼ਰਟ ਦਾ ਸਟੱਫ। ਇਹ ਸ਼ਰਟ ਦਾ ਜਿਹੜਾ ਪੈਚ ਆ, ਇਹ ਤੁਹਾਨੂੰ ਢਾਈ ਮੀਟਰ ਦਾ ਮਿਲੇਗਾ। ਇੱਕ ਮਿੰਟ, ਇਹ ਇੱਦਾਂ ਹੈ ਸ਼ਰਟ ਇਹ, ਠੀਕ ਹੈ, ਇੱਦਾਂ ਬਣੇਗੀ। ਢਾਈ ਮੀਟਰ ਦਾ, ਢਾਈ ਮੀਟਰ ਪਲੱਸ ਹੈ ਜੀ ਇਹ ਜਿਹੜਾ ਪੈਚ ਹੈ, ਇਹ ਇਸ ਸਾਈਡ ਵੀ ਹੈ ਤੇ ਇਸ ਸਾਈਡ ਵੀ ਹੈ। ਇਹਦੀ ਤੁਸੀਂ ਕਟਿੰਗ ਕਰੋਗੇ, ਜਿੱਥੇ ਤੁਹਾਡਾ ਦਿਲ ਕਰਦਾ ਉੱਥੇ ਤੁਸੀਂ ਐਡਜਸਟ ਕਰੋਗੇ। ਇਹ ਢਾਈ ਮੀਟਰ ਤੁਹਾਨੂੰ ਵਰਕ ਮਿਲਦਾ। ਪੌਂਚਿਆਂ ਤੇ ਕਰ ਲਓ, ਨੈਕ ਤੇ, ਫਰੰਟ ਬੈਕ ਘੇਰਾ ਢਾਈ ਮੀਟਰ ਥੋੜਾ ਨਹੀਂ ਹੁੰਦਾ, ਠੀਕ ਹੈ। ਆਪਣੇ ਅਕੋਰਡਿੰਗ ਤੁਸੀਂ ਐਡਜਸਟਮੈਂਟ ਕਰ ਸਕਦੇ ਹੋ। ਇਹ ਹੈਗਾ ਜੀ ਇਹਦਾ ਸ਼ਾਲ। ਬਹੁਤ ਪਿਆਰੇ ਸ਼ਾਲ ਨੇ, ਬਹੁਤ ਸੋਹਣੇ ਸੋਹਣੇ ਕਲਰ ਨੇ। ਇਹ ਕਲਰ ਇਹਦੇ ਵਿੱਚ ਇੱਕ ਵਾਈਨ, ਢਾਈ ਢਾਈ ਮੀਟਰ ਦੀ ਹੀ ਕੱਟ ਆਏਗੀ ਵਰਕ ਦੀ ਵੀ। ਫਰੋਜ਼ੀ ਕਲਰ ਆ। ਤੁਹਾਨੂੰ ਇੱਕ ਸਟਾਈਲ ਹੋਰ ਵੀ ਦਿਖਾ ਦਿੰਦੀ ਹਾਂ, ਆਈਡੀਆ ਆ ਜਾਏਗਾ ਥੋੜਾ ਜਿਹਾ। ਤੇ ਇਹ ਹੈਗਾ ਜੀ ਰੈੱਡ ਮੈਰੂਨ ਕਲਰ ਤੇ ਇੱਕ ਤੁਹਾਨੂੰ ਮਿਲ ਜਾਏਗਾ ਇਹ ਰੋਜ਼ ਪਿੰਕ ਕਲਰ। ਦੇਖੋ, ਇਹਨਾਂ ਦਾ ਆਈਡੀਆ ਇਦਾਂ ਦਾ, ਇਹ ਸਾਰਾ ਹੀ ਸ਼ੇਰਵਾਨੀ ਸਟਾਈਲ 'ਚ ਬਣਾਇਆ ਹੋਇਆ, ਜਿਹੜਾ ਢਾਈ ਮੀਟਰ ਦੀ ਕੱਟ ਦਿੱਤੀ ਹੋਈ ਆ। ਤੁਹਾਡੀ ਚੁਆਇਸ ਹੈ, ਤੁਸੀਂ ਕੁਛ ਇਦਾਂ ਦਾ ਅਲੱਗ ਕਰ ਸਕਦੇ ਹੋ। ਇਹ ਹੈਗੇ ਨੇ ਜੀ ਸਾਰੇ ਕਲਰ ਇਸ ਡਿਜ਼ਾਈਨ ਦੇ। ਇਹ ਸੂਟ ਸੀਗੇ ਸਾਰੇ ਦੋ ਹਜ਼ਾਰ ਦੇ ਤੇ ਕੁਛ ਇੱਕ ਸੂਟ ਨੇ ਜਿਹੜੇ ਹੁਣ ਮੈਂ ਤੁਹਾਨੂੰ ਪੱਚੀ ਸੌ ਦੇ ਦੇ ਰਹੀ ਹਾਂ, ਕਿਉਂਕਿ ਇਹਨਾਂ ਦਾ ਆਰੀ ਦਾ ਵਰਕ ਹੈ ਤੇ ਜਰੀ ਦਾ ਵਰਕ ਹੈ ਜੀ। ਸਟੱਫ ਦਾ ਵੀ ਥੋੜਾ ਫਰਕ ਹੈ ਤੇ ਬ੍ਰਾਂਡ ਦਾ ਵੀ ਫਰਕ ਹੈ, ਠੀਕ ਹੈ। ਪੱਚੀ ਸੌ ਦੇ ਸੂਟ ਨੇ ਇਹ। ਤੁਸੀਂ ਜਦੋਂ ਪੂਰੀ ਠੰਡ ਹੁੰਦੀ ਹੈ ਤਾਂ ਕੋਈ ਫੰਕਸ਼ਨ ਹੁੰਦਾ, ਉੱਥੇ ਵੀ ਪਾਏ ਵੇ ਬਹੁਤ ਸੋਹਣੇ ਲੱਗਣਗੇ ਸੂਟ। ਨੈਕ ਦੇ ਉੱਪਰ ਜਰੀ ਵਰਕ ਆ ਤੇ ਸਾਰੇ ਦੇ ਵਿੱਚ ਰਹੇਗੀ ਬੂਟੇ। ਪਸ਼ਮੀਨਾ ਹੈਗਾ ਜੀ ਇਹ, ਬਹੁਤ ਜ਼ਿਆਦਾ ਫਾਈਨ। ਇੱਦਾਂ ਰਹੇਗਾ ਸੂਟ। ਇਹਦਾ ਜਿਹੜਾ ਸ਼ਾਲ ਆ, ਉਹ ਵੀ ਤੁਹਾਨੂੰ ਫੋਰ ਸਾਈਡ ਬਾਰਡਰ ਤੇ ਸੌਫਟ ਮਿਲੇਗਾ। ਇੱਦਾਂ ਰਹੇਗਾ। ਸਟਾਲ ਸਟਾਈਲ ਆ, ਥੋੜਾ ਜਿਹਾ ਚੌੜਾਈ ਘੱਟ ਆ ਪਰ ਲੈਂਥ ਪੂਰੀ ਆ। ਸਿਰਫ ਇਹਦਾ ਵਰਕ ਬਹੁਤ ਜ਼ਿਆਦਾ ਹੋਣ ਕਰਕੇ ਤੇ ਥੋੜਾ ਬ੍ਰਾਂਡ ਚੇਂਜ ਹੋਣ ਕਰਕੇ ਪੱਚੀ ਸੌ ਦਾ ਸੂਟ ਹੈ ਇਹ। ਬਹੁਤ ਜ਼ਿਆਦਾ ਸੌਫਟ ਸਟੱਫ ਤੇ ਆ। ਇਹਦੇ ਵਿੱਚ ਕਲਰ ਦੇਖ ਲਓ। ਇਹ ਹੈਗੇ ਨੇ ਸਾਰੇ ਪੱਚੀ ਸੌ ਦੇ ਸੂਟ। ਕਲਰ ਦੇਖੋ ਕਿੰਨੇ ਸੋਹਣੇ ਸੋਹਣੇ ਆ। ਬੋਟਲ ਗ੍ਰੀਨ, ਗ੍ਰੇ ਕਲਰ, ਠੀਕ ਹੈ, ਤੇ ਸਕਿਨ ਕਲਰ ਆ ਜੀ ਇਹਦੇ ਵਿੱਚ।
ਇੱਕ ਤੁਹਾਨੂੰ ਮਿਲ ਜਾਏਗਾ ਪੀਚ ਲਾਈਟ, ਇਹ ਵੀ ਕਲਰ ਬਹੁਤ ਸੋਹਣਾ ਹੈ। ਸਾਰੇ ਹੀ ਕਲਰ ਇੱਕ ਤੋਂ ਇੱਕ ਨੇ। ਇੱਕ ਤੁਹਾਡੀ ਸਭ ਦੀ ਪਸੰਦ ਦਾ off white colour, off white ਤੇ ਵੀ ਬਹੁਤ ਖਿੜ ਖਿੜ ਕੇ ਆ ਰਿਹਾ ਸਾਰੀ ਵਰਕ। ਇਹ ਹੈਗੀ ਆ ਜੀ ਫਾਈਨਲ ਲੁੱਕ ਸੂਟ ਦੇ, ਠੀਕ ਹੈ। ਬਹੁਤ ਪਿਆਰੇ ਸੂਟ ਨੇ, ਵਰਕ ਦੇ ਨਾਲ ਨੇ ਸਾਰੇ। ਪੱਚੀ ਸੌ ਸਿਰਫ ਇਸ ਸੈੱਟ ਦਾ ਪ੍ਰਾਈਸ ਆ, ਬਾਕੀ ਸਾਰੀ ਹੀ ਵੀਡੀਓ ਆਪਣੀ ਦੋ ਹਜ਼ਾਰ ਦੀ ਆ। ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਜੋ ਵੀ ਸੂਟ ਪਸੰਦ ਆ, ਤੁਸੀਂ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ ਤੇ ਕਮੈਂਟ ਕਰਕੇ ਜਰੂਰ ਦੱਸ ਦਿਓ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you so much.